ਤੇ ਦੁਨੀਆ ਦੇ ਵਿੱਚ ਦੱਸੀ ਜਾਂਦਾ ਕਿ canada ਦੇ ਸਭ ਤੋਂ ਬੈਸਟ ਹੈਗਾ, ਲੇਕਿਨ ਐਮਰਜੈਂਸੀ ਵੀ ਇੱਥੇ ਬੈਠ ਕੇ ਪਤਾ ਚੱਲਦਾ ਹੈਗਾ ਕਿ ਇਤਨਾ ਬੈਸਟ ਨਹੀਂ ਹੈਗਾ।
ਬ੍ਰਿਟਿਸ਼ ਕੋਲੰਬੀਆ ਦੀਆਂ ਸੂਬਾਈ ਚੋਣਾਂ ਨੇੜੇ ਆ ਰਹੀਆਂ ਹਨ ਅਤੇ ਅੱਜ ਵੀ ਸਿਹਤ ਸੰਭਾਲ ਯਾਨੀ ਕਿ healthcare ਬਹੁਤ ਸਾਰੇ ਲੋਕਾਂ ਦੀ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਲੰਬੇ ਇੰਤਜ਼ਾਰ ਦੇ ਸਮੇਂ ਤੋਂ ਲੈ ਕੇ ਡਾਕਟਰਾਂ ਅਤੇ ਨਰਸਾਂ ਦੀ ਘਾਟ ਤੱਕ, ਬਹੁਤ ਸਾਰੇ ਪਰਿਵਾਰਾਂ ਨੂੰ ਲੋੜੀਂਦੀਆਂ ਡਾਕਟਰੀ ਸੇਵਾਵਾਂ ਤੱਕ ਪਹੁੰਚ ਕਰਨ ਵਿੱਚ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। doctors ਅਨੁਸਾਰ ਪਿਛਲੇ 4 ਸਾਲਾਂ ਦੌਰਾਨ ਐਮਰਜੈਂਸੀ ਰੂਮ ਵਿੱਚ ਪੇਸ਼ੈਂਟਸ ਦੀ ਗਿਣਤੀ ਕਰੀਬ 30% ਵੱਧ ਗਈ ਹੈ, ਜਿਸ ਦੇ ਚੱਲਦੇ surrey ਦੇ ਲੋਕਾਂ ਦਾ ਕਹਿਣਾ ਹੈ ਕਿ ਐਮਰਜੈਂਸੀ ਰੂਮ ਦਾ ਵੇਟਿੰਗ ਸਮਾਂ ਅਤੇ ਡਾਕਟਰਾਂ ਨਾਲ ਸਮੇਂ ਸਿਰ ਅਪਾਇੰਟਮੈਂਟ ਨਾ ਮਿਲਣਾ ਇੱਕ ਵੱਡੀ ਪਰੇਸ਼ਾਨੀ ਵਾਲੀ ਗੱਲ ਹੈ।
ਬਟ the waiting time ਜਿਹੜਾ ਹੈਗਾ, ਇਹ ਬਹੁਤ ਜ਼ਿਆਦਾ ਹੈਗਾ ਐਮਰਜੈਂਸੀ ਦੇ ਵਿੱਚ, ਤੇ ਇਸ ਵਾਸਤੇ ਬਹੁਤ ਪ੍ਰੋਬਲਮ ਬਣਦਾ ਹੈਗਾ, ਰਾਈਟ? ਲੇਕਿਨ ਜਿਹੜਾ ਡਾਕਟਰ ਦੀ ਸ਼ਾਰਟੇਜ ਦੀ ਵਜ੍ਹਾ ਨਾਲ ਅਪਾਇੰਟਮੈਂਟ ਨਹੀਂ ਮਿਲ ਰਹੀ ਹੈਗੀ ਆ, ਤੇ ਉਸ ਵਾਸਤੇ ਪ੍ਰੋਬਲਮ ਹੈਗਾ ਸਾਨੂੰ।
ਐਮਰਜੈਂਸੀ ਜਾਈਏ ਤਾਂ ਮਤਲਬ 12 ਤੋਂ 14 ਘੰਟੇ ਵੇਟ ਕਰਨੀ ਪੈਂਦੀ ਹੈ। ਕਈ ਵਾਰ ਸਲਿਊਸ਼ਨ ਵੀ ਵਧੀਆ ਨਹੀਂ ਮਿਲਦਾ ਕਿਉਂਕਿ ਡਾਕਟਰਾਂ ਦੀ ਵੀ ਘਾਟ ਹੈ ਇੱਥੇ।
ਟਾਈਮ ਤਾਂ ਲੱਗਦਾ ਹੀ ਆ ਥੋੜ੍ਹਾ ਬੇਟਾ, ਹਾਂ, ਥੋੜ੍ਹਾ ਤਾਂ ਅਸਲ ਕਰਨਾ ਹੀ ਪੈਂਦਾ। ਡਾਕਟਰ ਨਹੀਂ ਮਿਲਦੇ, ਕਈ ਵਾਰੀ ਬਿਜੀ ਹੁੰਦੇ ਆ, ਕਿਉਂ ਹੁਣ ਪਬਲਿਕ ਬਹੁਤ ਹੋ ਗਈ ਨਾ, ਉਹਦੇ ਕਾਰਨ ਥੋੜ੍ਹਾ ਹੈਗਾ ਹੀ ਆ।
ਲੋਕਾਂ ਦੀਆਂ ਪ੍ਰਗਟਾਈਆਂ ਗਈਆਂ ਚਿੰਤਾਵਾਂ ਬਾਰੇ ਗੱਲ ਕਰਦੇ ਹੋਏ BC NDP ਨੇ ਦੱਸਿਆ ਕਿ ਉਹਨਾਂ ਦੀ ਸਰਕਾਰ ਨੇ surrey ਵਿੱਚ ਵੱਧਦੀ ਜਨਸੰਖਿਆ ਨੂੰ ਧਿਆਨ 'ਚ ਰੱਖਦੇ ਹੋਏ ਸੂਬੇ ਦੀ healthcare ਲਈ ਕਈ ਮਹੱਤਵਪੂਰਨ ਕਦਮ ਚੁੱਕੇ ਹਨ।
Well, we took 30 actions in Surrey. All of them have been acted upon. 18 of them have been completed. In addition to that, we're building a second hospital in Surrey, which has been long overdue. Investing in doctors in Surrey, we increased the number of doctors by a record number this past year. We got to do more. There's more and more people coming in Surrey. We've added 376 staff, new staff, in new positions at Surrey Memorial Hospital. We're building a new cardiac catheterization lab at Surrey Memorial Hospital, a new renal unit, new operating rooms, new access to MRIs. So we're responding, and we did that based on working with doctors and nurses and healthcare workers in Surrey. And finally, of course, a new long-term care home that's coming to Surrey.
ਕੁਝ ਹਫ਼ਤੇ ਪਹਿਲਾਂ surrey ਮੈਮੋਰੀਅਲ ਹਸਪਤਾਲ ਦੇ ਐਮਰਜੈਂਸੀ ਫਿਜ਼ੀਸ਼ੀਅਨਸ ਨੇ ਫਰੇਜ਼ਰ ਹੈਲਥ ਨੂੰ ਇੱਕ ਦੂਜੀ ਚਿੱਠੀ ਰਾਹੀਂ ਹਸਪਤਾਲ ਵਿੱਚ ਵਿਗੜਦੀਆਂ ਸਥਿਤੀਆਂ ਬਾਰੇ ਦੱਸਿਆ ਸੀ। ਇਸ ਤੋਂ ਪਹਿਲਾਂ ਇਹ ਮੁੱਦੇ ਪਿਛਲੇ ਸਾਲ ਵੀ ਡਾਕਟਰਾਂ ਦੀ ਇੱਕ ਰੈਲੀ ਦੌਰਾਨ ਚੁੱਕੇ ਗਏ ਸਨ।
It's really unfortunate that we saw that the doctors once again had to come forward with another letter.
BC Conservatives ਦੀ ਐਲੇਨੋਰ ਸਟਰਕੋ ਦਾ ਮੰਨਣਾ ਹੈ ਕਿ ਇਹਨਾਂ ਮੁੱਦਿਆਂ ਨੂੰ ਹੱਲ ਕਰਨ ਲਈ BC ਦੇ healthcare ਮਾਡਲ ਵਿੱਚ ਤਬਦੀਲੀਆਂ ਲਿਆਉਣ ਦੀ ਲੋੜ ਹੈ।
Why Conservatives of BC are looking to transform our healthcare system.
We want to be able to have more individuals, so we're talking about both private but also not-for-profits, to be able to deliver services that people need, still under a single payer, still covered by, all you'll need is your health card to get these services. But this will significantly alleviate the long wait lists, for example, MRIs, minor surgeries, things that actually bring people into the ER because they don't want to wait a year or more in some cases to get a test done. They'd rather try their luck at waiting 8, 10, 12 hours in an emergency room.
ਸਿਹਤ ਸੰਭਾਲ ਦੀ ਇਹਨਾਂ ਚਿੰਤਾਵਾਂ ਨੂੰ ਹੱਲ ਕਰਨ ਨੂੰ ਲੈ ਕੇ surrey ਨਿਵਾਸੀਆਂ ਨੇ ਵੀ ਆਪਣੇ ਕੁਝ ਵਿਚਾਰ ਸਾਂਝੇ ਕੀਤੇ ਹਨ।
ਹੁਣ ਟੈਕਸ ਦਿੰਦੇ ਆ, ਸਾਰੇ ਕੰਮ ਕਰਦੇ ਆ, ਇੰਨੇ ਵਰਕ ਪੇ ਕਰਦੇ ਆ, ਸਾਰਾ ਟੈਕਸ ਨਾ ਸਾਰਾ ਇਹ ਵੀ ਚਾਹੀਦਾ ਨਾ। ਸਾਰੇ ਆਪਣੇ ਬੈਨੀਫਿਟ ਮੰਗਦੇ ਆ, ਅਗਲੇ ਸਾਰੇ ਮੰਗਦੇ।
ਜੇ ਪੇਸ਼ੈਂਟ ਆਉਂਦਾ ਤਾਂ $2 ਜਾਂ $4 ਦੀ ਫੀਸ ਰੱਖਦੇ, ਜਿਹੜਾ ਰੈਵਨਿਊ ਮੈਡੀਕਲ ਵਾਸਤੇ ਇਕੱਠਾ ਹੋਊਗਾ। ਕਈ ਵਾਰ ਅਸੀਂ ਊਂ ਵੀ ਨਾਰਮਲੀ ਕੋਈ ਮਾੜੀ ਮੋਟੀ ਢਿੱਲ ਹੁੰਦੀ, ਉਹ ਵੀ ਐਮਰਜੈਂਸੀ ਮਤਲਬ ਡਾਕਟਰ ਕੋਲ ਚਲੇ ਜਾਂਦੇ ਹਾਂ।
ਮੋਰ ਡਾਕਟਰ ਲਿਆਉਣ ਜਾਂ ਮੋਰ ਨਰਸਾਂ ਹੋਣੀਆਂ ਚਾਹੀਦੀਆਂ ਹੈਗੀਆਂ, ਰਾਈਟ, ਤੇ ਸਿਸਟਮ ਵਿੱਚ।
ਸਿਹਤ ਸੰਭਾਲ ਦੇ ਇਹਨਾਂ ਮੁੱਦਿਆਂ ਨੂੰ ਲੈ ਕੇ ਹਰ ਪਾਰਟੀ ਆਪਣੇ ਵਾਅਦੇ ਤਾਂ ਜ਼ਰੂਰ ਕਰ ਰਹੀ ਹੈ, ਪਰ ਦੇਖਣਯੋਗ ਗੱਲ ਹੋਏਗੀ ਕਿ ਇਲੈਕਸ਼ਨਾਂ ਤੋਂ ਬਾਅਦ ਕਿਹੜੀ ਪਾਰਟੀ ਆਪਣੇ ਵਾਅਦਿਆਂ ਤੇ ਖਰੀ ਉਤਰੇਗੀ। ਰਸ਼ਮੀਨ ਰੁਪਾਲ, OMNI News, surrey.